Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਤਾਂ ਮੌਸਮ ਬਾਰੇ ਗੱਲਬਾਤ ਕਰਾਂਗੇ। ਗਰਮੀ ਕਾਫੀ ਪੈ ਰਹੀ ਹੈ ਤੇ ਪੂਰੇ ਸਾਲ ਬਾਰੇ ਰਿਪੋਰਟ ਆਈ ਹੈ ਵੀ ਗਰਮੀ ਸਾਰੇ ਕੈਨੇਡਾ 'ਚ ਜ਼ਿਆਦਾ ਪੈਣੀ ਹੈ, ਜਿੰਨੀ ਜਿੰਨੀ ਵੀ ਅੱਗੇ ਪੈਂਦੀ ਸੀ। ਦੂਜਾ, ਸਰੀ ਫੂਡ ਬੈਂਕ ਸਕੂਲੀ ਬੱਚਿਆਂ ਪ੍ਰਤੀ ਚਿੰਤਤ ਆ, ਇਸ ਵੇਲੇ ਛੁੱਟੀਆਂ ਹੋ ਜਾਣੀਆਂ ਹੁਣ, ਇਹਦੇ ਬਾਰੇ ਗੱਲਬਾਤ ਕਰਦੇ ਕਿ ਮਸਲਾ ਕੀ ਆ। ਤੀਜਾ, ਇੱਕ ਡਾਕਟਰ ਨੇ ਫਰੇਜ਼ਰ ਹੈਲਥ ਦੇ ਉੱਤੇ ਕੇਸ ਕੀਤਾ। ਤੇ ਚੌਥੀ ਗੱਲਬਾਤ ਕਰਨੀ ਹੈ, ਜਿਹੜੇ ਕੈਨੇਡਾ ਤੋਂ ਅਮਰੀਕਾ ਆਉਣ ਵਾਲੇ ਆ, ਉਹਨਾਂ ਦੀ ਗਿਣਤੀ ਕਾਫੀ ਜ਼ਿਆਦਾ ਘਟ ਗਈ ਆ ਤੇ ਇੱਕ ਕੈਮਲੂਪ ਸਿਟੀ ਹਾਲ ਦਾ ਮਾਮਲਾ ਆ, ਉਹਦੇ ਬਾਰੇ ਚਰਚਾ ਕਰਾਂਗੇ। ਸਭ ਤੋਂ ਪਹਿਲੀ ਗੱਲਬਾਤ ਮੌਸਮ ਬਾਰੇ। ਬਹੁਤੇ ਕੈਨੇਡਾ ਦੇ ਜਿਹੜੇ ਹਿੱਸੇ ਨੇ ਉਹ ਗਰਮ ਹੋਣਗੇ ਐਤਕੀ ਆਮ ਗਰਮੀਆਂ ਨਾਲੋਂ, ਸਪੈਸ਼ਲੀ ਅੰਟੈਰੀਓ ਦੇ ਵਿੱਚ ਜਾਂ ਉਧਰਲੇ ਪਾਸੇ ਦੇ ਨਾਲ ਲੱਗਦਾ ਜਿਹੜਾ ਈਸਟਰਨ ਕੈਨੇਡਾ ਆ, ਜਿੱਥੇ ਇਹ ਆਲਮੋਸਟ ਮਤਲਬ ਗਰੰਟੀ ਹੋਈ ਕਹੀ ਜਾ ਰਹੀ ਹੈ ਵੀ ਗਰਮੀ ਲਈ ਤੁਸੀਂ ਜੇ ਅੰਟਾਰੀਓ 'ਚ ਰਹਿੰਦੇ ਹੋ ਜਾਂ ਇਹਦੇ ਨੇੜੇ ਤੇੜੇ ਰਹਿੰਦੇ ਹੋ ਈਸਟ ਕੋਸਟ ਦੇ ਉੱਤੇ, ਤਾਂ ਥੋੜ੍ਹਾ ਜਿਹਾ ਤਿਆਰ ਰਹੋ, ਗਰਮੀ ਜ਼ਿਆਦਾ ਪੈਣੀ ਹੈ। ਕੁਛ ਇਲਾਕੇ ਠੰਡੇ ਰਹਿਣਗੇ, ਜਿਹੜੇ ਸਮੁੰਦਰ ਦੇ ਨੇੜੇ ਲੱਗਦੇ ਬ੍ਰਿਟਿਸ਼ ਕੋਲੰਬੀਆ ਦੇ ਇਲਾਕੇ 'ਚ, ਕੁਛ ਨਾਰਥ ਵੈਸਟ ਟੈਰੀਟਰੀਜ਼ ਆ, ਉਹਨਾਂ ਦੇ ਵਿੱਚ ਤਾਪਮਾਨ ਆਮ ਗਰਮੀ ਨਾਲੋਂ ਥੋੜ੍ਹਾ ਜਿਹਾ ਠੰਡਾ ਰਹਿਣ ਦੀ ਸੰਭਾਵਨਾ ਹੈ ਇਸ ਵਾਰੀ। ਦੂਜਾ ਇਹ ਹੈ ਕਿ ਰੋਜ਼ ਹੀ ਗਰਮੀ ਨਹੀਂ ਪੈਣੀ। ਇਹ ਅਸਲ ਦੇ ਵਿੱਚ ਸਾਰੀ ਸਮਰ ਦੇ ਬਾਰੇ ਨਹੀਂ, ਸਮਰ ਦੇ ਬਾਰੇ ਆ, ਨਾ ਕਿ ਹਰ ਇੱਕ ਦਿਨ ਬਾਰੇ। ਸੋ ਫੇਰ ਵੀ ਵਿੱਚ ਵਿੱਚ ਜਿਹੜੀ ਆ ਠੰਡ ਆ ਉਹ ਕਿਤੇ ਨਾ ਕਿਤੇ ਹੋਊਗੀ ਔਰ ਇਹਦਾ ਜਿਹੜਾ ਪੈਟਰਨ ਬਹੁਤ ਵੱਖਰਾ ਆ। ਜਿਹੜੀਆਂ ਹੀਟ ਵੇਵਸ ਆ ਜਾਂ ਦੂਜੀਆਂ ਹੈਗੀਆਂ ਆ, ਇਹ ਥੋੜ੍ਹੀਆਂ ਜਿਹੀਆਂ ਮਤਲਬ ਫਰਕ ਹੋ ਸਕਦਾ। ਇਹ ਫਿਕਰ ਇਸ ਕਰਕੇ ਕੁਝ ਸਾਲ ਪਹਿਲਾਂ BC ਦੇ ਵਿੱਚ ਜਦੋਂ ਗਰਮੀ ਪਈ ਸੀ ਤੇ ਕਿੰਨੀਆਂ ਮੌਤਾਂ ਗਰਮੀ ਕਰਕੇ ਹੋ ਗਈਆਂ ਸੀ। ਸੋ ਇਹ ਦੂਜਾ ਇਹਦੇ ਨਾਲ ਸਭ ਤੋਂ ਵੱਡਾ ਰਿਸਕ ਕਿਹੜਾ ਜੁੜਿਆ ਹੁੰਦਾ ਕਿ ਖੁਸ਼ਕ ਹਵਾ ਆ ਤੇ ਸਾਰਾ ਕੁਛ ਆ, ਤੇ ਜਿਹੜੀ ਜੰਗਲੀ ਅੱਗ ਆ ਵੈਸਟਰਨ ਕੈਨੇਡਾ ਦੇ ਵਿੱਚ, ਸਪੈਸ਼ਲੀ ਅਗਸਤ ਦੇ ਵਿੱਚ ਆਮ ਤੌਰ ਦੇ ਉੱਤੇ ਬਹੁਤ ਖਤਰਾ ਹੁੰਦਾ ਇਸ ਅੱਗ ਦਾ, ਤੇ ਕਿਉਂਕਿ ਮਤਲਬ ਹੀਟ ਹੁੰਦੀ ਆ ਤੇ ਡਰਾਈਨੈਸ ਹੁੰਦੀ ਆ। ਸੋ ਮੀਂਹ ਬਾਰੇ ਇਹਨਾਂ ਨੇ ਪ੍ਰੈਡਿਕਟ ਨਹੀਂ ਕੀਤਾ। ਜਿਹੜੇ ਐਕਸਪਰਟ ਇਹ ਕਹਿੰਦੇ ਆ ਕਿ ਕੁਛ ਨਹੀਂ ਪਤਾ ਹਜੇ ਤੱਕ ਕਿਹੜੇ ਏਰੀਏ ਦੇ ਵਿੱਚ ਕਿਸ ਤਰੀਕੇ ਨਾਲ ਮੀਂਹ ਪੈਣੀ ਹੈ ਤੇ ਨਾ ਹੀ ਇਹਦੇ ਬਾਰੇ ਕੋਈ ਪ੍ਰੈਡਿਕਸ਼ਨ ਆ, ਤੇ ਦੂਜੀ ਅਨਸਰਟਨ ਆ, ਕਿਹਾ ਨਹੀਂ ਜਾ ਸਕਦਾ, ਉਹ ਕਹਿੰਦੇ ਵੀ ਕੀ ਹੋਣਾ ਆ। ਦੂਜਾ ਆ ਕਿ ਕਈ ਇਲਾਕਿਆਂ ਦੇ ਵਿੱਚ, ਸਪੈਸ਼ਲੀ ਐਟਲਾਂਟਿਕ ਕੈਨੇਡਾ ਦੇ ਵਿੱਚ ਜ਼ਿਆਦਾ ਹਿਊਮਿਡਿਟੀ ਹੋਊਗੀ, ਸਿੱਲ ਹੋਊਗੀ ਆਮ ਨਾਲੋਂ, ਤੇ ਉਹ ਜਦੋਂ ਫਿਰ ਸਿੱਲ ਹੁੰਦੀ ਹਵਾ ਦੇ ਵਿੱਚ, ਜਿਹੜੀ ਜਦੋਂ ਨਮੀ ਹੁੰਦੀ ਆ ਨਾ, ਜਿਹਨੂੰ ਹਿਊਮਿਡਿਟੀ ਕਹਿੰਦੇ ਆ, ਜਿਹੜੀ ਪੰਜਾਬ ਦੇ ਵਿੱਚ ਆਮ ਤੌਰ ਤੇ ਭਾਦੋਂ ਦੇ ਮਹੀਨੇ ਦੇ ਵਿੱਚ ਹੁੰਦੀ ਸੀ, ਉਹ ਜਿਹੜਾ ਹੁੰਮ ਹੁੰਦਾ ਸੀ, ਉਹ ਜਦੋਂ ਹਿਊਮਿਡਿਟੀ ਇੱਥੇ ਹਵਾ ਦੇ ਵਿੱਚ ਜ਼ਿਆਦਾ, ਉਹਦੇ ਨਾਲ ਹੁੰਮ ਬਹੁਤ ਬਣਦਾ, ਉਹ ਇੱਕ ਵੱਡੀ ਸਮੱਸਿਆ ਇੱਥੇ ਐਤਕੀ ਬਣ ਸਕਦੀ ਆ। ਦੂਜਾ ਜਿਹੜਾ ਇਹਨਾਂ ਨੇ ਦੱਸੀ ਆ ਕਿ ਜਿਹੜੀਆਂ ਕੈਨੇਡਾ ਦੀਆਂ ਹੀਟ, ਜਿਹੜੇ ਇਹ ਦੱਸਿਆ ਜਾ ਰਿਹਾ ਕਿ ਜਿਹੜੀਆਂ ਇਹ ਕੈਨੇਡਾ ਬਾਕੀ ਦੇਸ਼ਾਂ ਨਾਲੋਂ ਜ਼ਿਆਦਾ ਤੇਜ਼ੀ ਦੇ ਨਾਲ ਗਰਮ ਹੋ ਰਿਹਾ, ਹਿਊਮਨ ਕਾਜ਼ ਆ ਸਾਰਾ।
ਆਉਣ ਵਾਲੇ ਸਮੇਂ ਦੇ ਵਿੱਚ ਜਿੰਨਾ ਕੋਈ ਵੀ ਮੁੱਦਾ ਚਰਚਾ ਦੇ ਵਿੱਚ ਰਹਿਣਾ, ਉਹ ਸਾਰਿਆਂ ਨਾਲੋਂ ਜ਼ਿਆਦਾ ਵਾਤਾਵਰਨ ਦੇ ਉੱਤੇ ਗੱਲਬਾਤ ਹੋਣੀ ਆ। ਸੋ ਐਕਸਟਰੀਮ ਹੀਟ ਜਿਹੜੀਆਂ ਆ ਥੋੜ੍ਹੇ ਦਿਨ ਪਹਿਲਾਂ ਆਹ ਹੁਣ ਜਿਹੜੇ ਅਸੀਂ ਇਹਨਾਂ ਦਿਨਾਂ ਦੇ ਵਿੱਚ ਵੀ ਦੇਖ ਲਓ, ਹੀਟ ਦੇ ਪੁਰਾਣੇ ਰਿਕਾਰਡ ਕਿੰਨੇ BC ਦੇ ਵਿੱਚ ਹੀ ਕਿੰਨੇ ਰਿਕਾਰਡ ਟੁੱਟ ਗਏ। BC ਕੀ ਆ, ਉਹ ਅਮਰੀਕਾ ਤੱਕ ਪੂਰੇ ਸਾਰੇ ਹੀ ਇਹ ਸਾਰਾ ਕੁਝ ਹੋਇਆ। ਹੀਟ ਵੇਵ ਜਿਹੜੀਆਂ ਜ਼ਿਆਦਾ ਆਉਣਗੀਆਂ, ਬਾਰ-ਬਾਰ ਆਉਣਗੀਆਂ, ਇੰਟੈਂਸ ਹੋਣਗੀਆਂ ਗਲੋਬਲ ਵਾਰਮਿੰਗ ਕਰਕੇ। ਕਈ ਜਿਹੜੀਆਂ ਜਿਹੜੀ ਮਈ ਹੀਟ ਵੇਵ ਆ ਅਲਬਰਟਾ ਦੇ ਵਿੱਚ ਆ, 2 ਤੋਂ 10 ਗੁਣਾ ਜ਼ਿਆਦਾ ਇਹਨੇ ਜਿਹੜਾ ਕਲਾਈਮੇਟ ਚੇਂਜ ਆ ਉਹਨੂੰ ਇੱਧਰਲੇ ਪਾਸੇ ਕਰ ਦਿੱਤਾ, ਜਿਹੜੇ ਸਾਇੰਟਿਸਟ ਕਹਿ ਰਹੇ ਆ। ਸੋ ਮੁੱਦਾ ਵੱਡਾ ਆ ਦੁਨੀਆ ਦੇ ਵਿੱਚ ਇਸ ਵੇਲੇ, ਕੈਨੇਡਾ ਦੇ ਉੱਤੇ ਇਹਦਾ ਅਸਰ ਕਾਫੀ ਜ਼ਿਆਦਾ ਪੈ ਰਿਹਾ ਆ ਤੇ ਇਹ ਇੱਕ ਚਿੰਤਾ ਵਾਲੀ ਗੱਲ ਵੀ ਆ ਕਿ ਮੌਸਮ ਦੇ ਨਾਲ, ਕਿਉਂਕਿ ਜਦੋਂ ਹੀਟ ਜ਼ਿਆਦਾ ਪੈਂਦੀ, ਗਰਮੀ ਜ਼ਿਆਦਾ ਪੈਂਦੀ, ਬਰਫ਼ਾਂ ਜ਼ਿਆਦਾ ਪਿਘਲਦੀਆਂ, ਹੜ੍ਹ ਜ਼ਿਆਦਾ ਆਉਂਦੇ ਆ, ਕਿੰਨਾ ਕੁਛ ਹੀ ਇਹ ਸਾਰੇ ਕੁਛ ਦੇ ਨਾਲ ਜੁੜਿਆ ਹੈ ਤੇ ਐਤਕੀ ਗਰਮੀ ਆਮ ਨਾਲੋਂ ਜ਼ਿਆਦਾ ਪੈਣ ਦੀ ਸੰਭਾਵਨਾ ਦੱਸੀ ਜਾ ਰਹੀ। ਅਗਲੀ ਗੱਲਬਾਤ ਜਿਹੜੀ ਸਕੂਲਾਂ ਬਾਰੇ ਆ ਤੇ ਸਰੀ ਫੂਡ ਬੈਂਕ ਬਾਰੇ ਆ। ਹੁਣ ਹੋਣਾ ਇਹ ਆ ਕਿ ਬਹੁਤ ਸਾਰੇ ਕਿਡ BC ਦੇ ਵਿੱਚ ਜਿਹੜੇ ਬੱਚੇ ਆ BC ਦੇ ਸਕੂਲਾਂ ਦੇ ਵਿੱਚ, ਉਹਨਾਂ ਨੂੰ ਸਨੈਕਸ ਜਾਂ ਬ੍ਰੇਕਫਾਸਟ ਸਕੂਲ ਚੋਂ ਮਿਲਦਾ। ਇਹਦਾ ਮਤਲਬ ਕੀ ਆ? ਘਰਦਿਆਂ ਕੋਲ ਸਮਾਂ ਹੈ ਨਹੀਂ ਜਾਂ ਪੈਸੇ ਹੈ ਨਹੀਂ ਜਿਹੜੇ ਕਿ ਉਹਨਾਂ ਨੂੰ ਉਹ ਬ੍ਰੇਕਫਾਸਟ ਨਹੀਂ ਦੇ ਸਕਦੇ। ਹੁਣ ਇਹ ਆ ਵੀ ਜਦੋਂ ਆਹ ਜੂਨ ਦੇ ਆਖਰ ਦੇ ਵਿੱਚ ਛੁੱਟੀਆਂ ਹੋ ਜਾਣੀਆਂ, ਜਦੋਂ ਜੂਨ ਖਤਮ ਹੋਣਾ, ਜੁਲਾਈ ਅਗਸਤ ਛੁੱਟੀਆਂ ਹੁੰਦੀਆਂ ਸਕੂਲਾਂ ਦੇ ਵਿੱਚ, ਜਦੋਂ ਇਹ ਛੁੱਟੀਆਂ ਹੋ ਗਈਆਂ ਤੇ ਫੇਰ ਉਹਨਾਂ ਨੂੰ ਬ੍ਰੇਕਫਾਸਟ ਕੌਣ ਦਊਗਾ? ਹੁਣ ਤੇ ਸਕੂਲ ਦਿੰਦਾ ਤੇ ਸਕੂਲ ਫ੍ਰੀ ਦਿੰਦਾ, ਫੂਡ ਬੈਂਕ ਤੋਂ ਦਿੰਦਾ। ਹੁਣ ਉਹ ਜਿਹੜਾ ਬ੍ਰੇਕਫਾਸਟ ਆ ਉਹਨਾਂ ਨੂੰ ਅਵੇਲੇਬਲ ਨਹੀਂ ਹੋਣਾ ਤੇ ਜਿਹੜੇ ਬੱਚੇ ਨੇ ਉਹ ਮਤਲਬ ਭੁੱਖ ਦੇ ਰਿਸਕ ਤੇ ਜਾ ਸਕਦੇ ਆ। ਇਹ ਗੱਲ ਆਮ ਤੌਰ ਦੇ ਉੱਤੇ ਸੁਣਨ ਨੂੰ ਬੜੀ ਅਜੀਬ ਲੱਗਦੀ ਆ ਬਈ ਕੈਨੇਡਾ ਦੇ ਵਿੱਚ ਵੀ ਇਦਾਂ ਹੋ ਸਕਦਾ ਵੀ ਇੱਥੇ ਜਿਹੜਾ ਮਤਲਬ ਰਿਸਕ ਹੋਊਗਾ ਵੀ ਭੁੱਖ ਮਰੀ ਦਾ, ਜਾਂ ਵੀ ਨਿਆਣੇ ਰੋਟੀ ਨਹੀਂ ਖਾ ਕੇ, ਰੋਟੀ ਦਾ ਮਤਲਬ ਵੀ ਬ੍ਰੇਕਫਾਸਟ ਜੋ ਵੀ ਉਹ ਖਾਂਦੇ ਉਹ ਖਾ ਕੇ ਹੀ ਨਹੀਂ ਆਉਂਦੇ ਸਵੇਰੇ, ਹੈ ਹੀ ਨਹੀਂ ਘਰ ਦੇ ਵਿੱਚ। ਇਹ ਬਹੁਤ ਵੱਡੀ ਸਮੱਸਿਆ ਆ। ਸਰੀ ਫੂਡ ਬੈਂਕ ਇਸ ਗੱਲ ਤੋਂ ਹੁਣ ਚਿੰਤਤ ਆ। ਸਰੀ ਫੂਡ ਬੈਂਕ ਕਹਿੰਦੀ ਆ ਕਿ ਸਾਨੂੰ ਫਿਕਰ ਆ ਇਸ ਗੱਲ ਦਾ ਕਿਉਂਕਿ ਮੰਗ ਵੱਧ ਗਈ ਆ ਸਮਰ ਦੇ ਵਿੱਚ, ਡੋਨੇਸ਼ਨ ਘੱਟ ਜਾਂਦੀ ਆ ਕਿਉਂਕਿ ਲੋਕ ਚਲੇ ਜਾਂਦੇ ਵਕੇਸ਼ਨ ਦੇ ਉੱਤੇ ਜਾਂ ਲੋਕ ਆਮ ਤੌਰ ਦੇ ਉੱਤੇ ਜਿਹੜੀਆਂ ਲੋੜਾਂ ਹੁੰਦੀਆਂ ਉਹਨਾਂ ਨੂੰ ਭੁੱਲ ਜਾਂਦੇ ਆ। ਹੁਣ ਐਕਸਟਰਾ ਸਪੋਰਟ ਚਾਹੀਦੀ ਆ ਉਹਨਾਂ ਨੂੰ। ਕਿਮ ਸੈਵੇਜ ਇਹਨਾਂ ਦੀ ਜਿਹੜੀ ਐਗਜ਼ੀਕਿਊਟਿਵ ਡਾਇਰੈਕਟਰ ਆ, ਉਹਨੇ ਕਿਹਾ ਕਿ ਜਿਹੜੀ ਫੂਡ ਬੈਂਕ ਆ ਇਹਨੂੰ ਸਮਰ ਦੇ ਵਿੱਚ ਹੋਰ ਹੈਲਪ ਦੀ ਲੋੜ ਆ, ਸਪੈਸ਼ਲੀ ਜਿਹੜੇ ਪਰਿਵਾਰ ਆ ਜਿਹੜੇ ਵੀਕਲੀ ਫੂਡ ਸਪੋਰਟ ਦੇ ਉੱਤੇ ਰਿਲਾਈ ਕਰਦੇ ਆ ਉਹਨਾਂ ਦੇ ਸੰਬੰਧ ਦੇ ਵਿੱਚ। ਫੂਡ ਬੈਂਕ ਦਾ ਮਤਲਬ ਇਹ ਆ ਕਿ ਇਹਨਾਂ ਕੋਲੇ ਸਰਕਾਰ ਤੋਂ ਪੈਸਾ ਆਉਂਦਾ, ਡੋਨੇਸ਼ਨ ਆਉਂਦੀ ਆ, ਕਿੰਨਾ ਕੁਛ ਇਕੱਠਾ ਕਰਕੇ ਫੂਡ ਰੱਖਦੇ ਆ, ਫਿਰ ਉੱਥੇ ਜਾ ਕੇ ਲੋਕ ਰਜਿਸਟਰ ਕਰਾਉਂਦੇ ਆ ਵੀ ਇੱਕ ਬੰਦਾ ਜਾ ਕੇ ਕਹਿ ਦਿੰਦਾ ਦੇਖੋ ਜੀ ਸਾਡੇ ਕੋਲੇ ਖਾਣ ਲਈ ਹੈ ਨਹੀਂ ਗਾ ਜਾਂ ਸਾਨੂੰ ਫੂਡ ਚਾਹੀਦਾ, ਉਹ ਫਿਰ ਤੁਹਾਡਾ ਨਾਂ ਲਿਖ ਦਿੰਦੇ ਆ, ਤੁਸੀਂ ਜਾਂਦੇ ਆ ਉੱਥੇ ਫੂਡ ਬੈਂਕ ਦੇ ਵਿੱਚ ਤੇ ਉਹਨਾਂ ਨੂੰ ਪਤਾ ਹੁੰਦਾ ਵੀ ਸਾਡੇ ਇੰਨੇ ਜਿਹੜੇ ਲੋਕ ਸਾਡੇ ਕੋਲੇ ਆਉਂਦੇ ਆ ਤੇ ਉਹ ਤੁਹਾਨੂੰ ਫੂਡ ਰੋਜ਼ਾਨਾ ਦਿੰਦੇ ਰਹਿੰਦੇ ਆ। ਬਿਲਕੁਲ ਜਿਸ ਤਰ੍ਹਾਂ ਇੱਥੇ ਸਰੀ ਦੇ ਵਿੱਚ ਗੁਰੂ ਨਾਨਕ ਫੂਡ ਬੈਂਕ ਆ, ਇੱਥੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੇ ਵਿੱਚ ਗੁਰੂ ਨਾਨਕ ਫੂਡ ਬੈਂਕ ਦੇ ਵਿੱਚ ਕੀ ਆ, ਉਹ ਗਰੋਸਰੀ ਦਿੰਦੇ ਆ ਤੁਹਾਨੂੰ ਹਰ ਮਹੀਨੇ, ਔਰ 20,000 ਦੇ ਕਰੀਬ ਮਤਲਬ ਪੰਜਾਬੀ ਪਰਿਵਾਰ ਹੀ ਉੱਥੇ ਆਉਂਦੇ ਆ ਜਿਹੜੇ ਗਰੋਸਰੀ ਲੈ ਕੇ ਜਾਂਦੇ, ਜਿਹਦੀ 150 ਡਾਲਰ ਮਹੀਨੇ ਦੀ ਹੁੰਦੀ ਆ ਉਹ ਗਰੋਸਰੀ। ਲੋਕ ਨਹੀਂ ਅਫੋਰਡ ਕਰ ਸਕਦੇ। ਜਿਹੜਾ ਸਾਰਾ ਕੁਝ ਦਿਸਦਾ ਆ ਚੰਗਾ, ਉਹ ਦਿਸਦਾ ਨਹੀਂ ਆ, ਉਹਦੇ ਥੱਲੇ ਬਹੁਤ ਕੁਛ ਆ। ਹੁਣ ਇਸ ਵੇਲੇ ਜਿਹੜੇ ਫਰੂਟਸ ਆ, ਵੈਜੀਟੇਬਲਸ ਆ, ਇਹ ਜਿਹੜੀ ਸਾਰੀਆਂ ਚੀਜ਼ਾਂ ਆ, ਇਹ ਇਹਨਾਂ ਨੂੰ ਚਾਹੀਦੀਆਂ ਆ। ਸੋ ਕੁਛ ਜਿਹੜੀਆਂ ਸ਼ੈਲਫ ਸਟੇਬਲ ਆਈਟਮ ਹੁੰਦੀਆਂ, ਜਿਵੇਂ ਪਾਸਤਾ ਆ, ਖਰਾਬ ਨਹੀਂ ਹੁੰਦੀਆਂ ਜਿਹੜੀਆਂ, ਜਾਂ ਕੈਨਡ ਚੀਜ਼ਾਂ, ਉਹ ਵੀ ਚਾਹੀਦੀਆਂ ਆ। ਹੁਣ ਇਹ ਸਰੀ ਫੂਡ ਬੈਂਕ ਫਾਰਮਰ ਨਾਲ ਸਿੱਧਾ ਗੱਲ ਕਰ ਰਹੀ ਹੈ ਵੀ ਲੋਕਲ ਫਾਰਮਰ ਜਾਂ ਜਿਹੜੇ ਗਰੋਸਰੀ ਸਟੋਰ ਨੇ, ਉਹਨਾਂ ਤੋਂ ਜਿਹੜੇ ਫਰੈਸ਼ ਪ੍ਰੋਡਿਊਸ ਆ ਉਹ ਲਈ ਜਾਵੇ। ਹੁਣ ਫੂਡ ਬੈਂਕ ਦੇ ਅਨੁਸਾਰ ਕੈਨੇਡਾ ਦੇ ਵਿੱਚ ਚਾਰ ਦੇ ਵਿੱਚੋਂ ਇੱਕ ਬੰਦਾ ਫੂਡ ਇਨਸਿਕਿਉਰ ਆ। ਪਲੱਸ 100 ਦੇ ਵਿੱਚੋਂ 25 ਜਣਿਆਂ ਨੂੰ ਇਹ ਨਹੀਂ ਪਤਾ ਵੀ ਜਿਹੜੀ ਰੋਟੀ ਸਾਨੂੰ ਪੂਰੀ ਮਿਲਦੀ ਰਹੂਗੀ। ਰੋਟੀ ਕਹਿਣ ਦਾ ਮਤਲਬ ਵੀ ਜਿਹੜਾ ਵੀ ਸਟੇਪਲ ਫੂਡ ਉਹਨਾਂ ਦਾ ਖਾਣਾ ਆ, ਵੀ ਸਾਨੂੰ ਖਾਣਾ ਰੋਜ਼ ਮਿਲਦਾ ਰਹੂਗਾ ਕਿ ਨਹੀਂ। ਚਾਰ ਦੇ ਵਿੱਚੋਂ ਇੱਕ, ਨੰਬਰ ਬਹੁਤ ਵੱਡਾ ਹੈ। ਕੈਨੇਡਾ ਡਿਵੈਲਪਡ ਕੰਟਰੀ ਆ ਇੱਕ। ਤੇ ਜਿਹੜੇ ਤਿੰਨਾਂ ਦੇ ਵਿੱਚੋਂ ਇੱਕ ਜਿਹੜਾ ਘਰ ਆ, ਉਹ ਆਪਣੀਆਂ ਮੁੱਢਲੀਆਂ ਲੋੜਾਂ ਪੂਰੀਆਂ ਕਰਨ ਦੇ ਲਈ ਸਟਰਗਲ ਕਰ ਰਿਹਾ। ਤਿੰਨਾਂ ਦੇ ਵਿੱਚੋਂ ਇੱਕ ਘਰ ਆਪਣੀਆਂ ਮੁੱਢਲੀਆਂ ਲੋੜਾਂ ਪੂਰੀਆਂ ਕਰਨ ਦੇ ਲਈ ਸਟਰਗਲ ਕਰ ਰਿਹਾ। ਈਵਨ ਜਿਹੜੇ ਇੱਕ ਤਾਂ ਜਿਹੜੇ 18% ਫੂਡ ਬੈਂਕ ਦੇ ਵਿੱਚ, ਇੱਕ ਤੇ ਆਮ ਤੌਰ ਤੇ ਅਸੀਂ ਇਹ ਕਹਿੰਦੇ ਨਾ ਵੀ ਫੂਡ ਬੈਂਕ ਕੌਣ ਜਾਂਦਾ ਜੀ, ਇਹ ਕੰਮ ਨਹੀਂ ਕਰਦੇ, ਹੋਮਲੈਸ ਆ, ਜਾਂ ਵੀ ਬੰਦਾ ਇੱਥੇ ਤੇ ਕੰਮ ਕਰੇ, ਮਤਲਬ 10-12 ਘੰਟੇ ਲਾਵੇ ਘੱਟੋ ਘੱਟ, ਹੋਰ ਨਹੀਂ ਤੇ 100 ਡਾਲਰ ਤਾਂ ਲੈ ਹੀ ਆਉਂਦਾ, ਤੇ ਗਰੋਸਰੀ ਕਿੰਨੇ ਦੀ ਆਉਂਦੀ, ਮਹੀਨਾ ਨਿਕਲ ਜਾਂਦਾ, ਵੀ ਐਡੀ ਕਿਹੜੀ ਗੱਲ ਆ। 18% ਫੂਡ ਬੈਂਕ ਨੂੰ ਯੂਜ਼ ਕਰਨ ਵਾਲੇ ਜਾਂ ਇਹਨਾਂ ਕੋਲੇ ਆਪਣਾ ਖਾਣਾ ਪਾਣਾ ਲੈਣ ਵਾਲੇ ਉਹ ਲੋਕ ਨੇ ਜਿਹੜੇ ਪੂਰਾ ਕੰਮ ਕਰਦੇ ਆ। ਪੂਰਾ ਕੰਮ ਕਰਕੇ ਸਾਰੇ ਖਰਚੇ ਪੂਰੇ ਕਰਕੇ ਵੀ ਨਹੀਂ ਸਰ ਰਿਹਾ। ਉਹਨਾਂ ਦੇ ਜਿਹੜੇ ਵੇਜਸ ਨੇ, ਉਹਨਾਂ ਦੀ ਜਿਹੜੀ ਤਨਖਾਹ ਆ, ਇੰਨੀ ਜ਼ਿਆਦਾ ਨਹੀਂ ਆ ਕਿ ਫੂਡ ਕਾਸਟ ਨੂੰ ਕਵਰ ਕਰ ਸਕੇ। ਜਿਹੜੇ ਐਕਸਪੈਂਸਸ ਇੰਨੇ ਜ਼ਿਆਦਾ ਹੋਏ ਆ ਇੱਥੇ, ਖਰਚੇ ਇੰਨੇ ਜ਼ਿਆਦਾ ਵਧੇ ਆ। ਕਾਸਟ ਆਫ ਲਿਵਿੰਗ ਦਾ ਜਿਹੜਾ ਸੰਕਟ ਆ, ਉਹ ਬਹੁਤ ਵੱਡਾ ਆ। BC ਦੇ ਵਿੱਚ ਕਾਸਟ ਆਫ ਲਿਵਿੰਗ ਬਹੁਤ ਤੇਜ਼ੀ ਦੇ ਨਾਲ ਵਧੀ ਆ, ਵੇਜਸ ਨਹੀਂ ਵਧੇ। ਮਿਨੀਮਮ ਵੇਜਸ ਵੀ ਵਧਿਆ। ਕਿਸੇ ਵੇਲੇ BC 'ਚ ਕੈਨੇਡਾ ਦਾ ਸਭ ਤੋਂ ਘੱਟ ਮਿਨੀਮਮ ਵੇਜਸ ਹੁੰਦਾ ਸੀ, ਹੁਣ ਸਭ ਤੋਂ ਵੱਧ ਆ। ਪਰ ਜਿਹੜੀ ਇੱਥੇ ਕਾਸਟ ਆਫ ਲਿਵਿੰਗ ਆ, ਜਿਹੜਾ ਖਰਚਾ ਆ, ਉਹ ਤੋਂ ਜ਼ਿਆਦਾ ਵਧਿਆ। ਔਰ ਬਹੁਤ ਸਾਰੇ ਲੋਕ ਫਿਰ ਇਹਦੀ ਫੂਡ ਸਪੈਂਡਿੰਗ ਦੇ ਉੱਤੇ ਕੱਟ ਕਰ ਰਹੇ ਵੀ ਥੋੜ੍ਹਾ ਖਾ ਲਓ ਜਾਂ ਇੱਦਾਂ ਕਰ ਲਓ, ਉੱਦਾਂ ਕਰ ਲਓ, ਉਹ ਕਰ ਰਹੇ ਆ। ਦੂਜਾ, ਜਿਹੜੇ ਫੂਡ ਬੈਂਕ ਨੂੰ ਇਹਦੇ ਨਾਲ ਵੀ ਸਟਰਗਲ ਕਰਨਾ ਪੈ ਰਿਹਾ ਕਿ ਇਹ ਕਲਚਰਲੀ ਅਪਰੋਪਰੀਏਟ ਫੂਡ ਦਿੰਦੇ ਆ, ਜਿਵੇਂ ਲੈਂਟਲਸ ਆ ਜਾਂ ਚੌਲ ਆ, ਜਾਂ ਕਿਸੇ ਨੂੰ ਹਲਾਲ ਚਾਹੀਦਾ, ਜਾਂ ਜਿਹੜੇ ਦੂਜਾ ਪ੍ਰੋਡਕਟ ਸਿੱਖਾਂ ਨੂੰ, ਹਿੰਦੂਆਂ ਨੂੰ ਜਾਂ ਮੁਸਲਿਮ ਫੈਮਿਲੀਜ਼ ਜਿਹੜੀ ਆ, ਉਹ ਡਿਫਰੈਂਟ ਡਿਫਰੈਂਟ ਚੀਜ਼ਾਂ, ਉਹਦੇ ਨਾਲ ਵੀ ਫੂਡ ਬੈਂਕ ਕਹਿੰਦੇ ਅਸੀਂ ਸਟਰਗਲ ਕਰ ਰਹੇ ਹਾਂ। ਜਿਹੜੀ ਡੋਨੇਸ਼ਨ ਆ, ਜਿਵੇਂ ਬਹੁਤ ਸਾਰੇ, ਕਿਉਂਕਿ ਇੱਥੇ ਜਿਹੜਾ ਫੂਡ ਬੈਂਕ ਦਾ ਕੰਮ ਇੱਦਾਂ ਨਹੀਂ ਹੈ ਕਿ ਜਿਹੜਾ ਬੰਦਾ ਫੂਡ ਬੈਂਕ ਦੇ ਉੱਤੇ ਲੱਗਿਆ ਉਹ ਫੂਡ ਬੈਂਕ ਤੇ ਹੀ ਡਿਪੈਂਡ ਕਰਦਾ ਜਾਂ ਉਹ ਇੱਦਾਂ। ਜਿਹੜਾ ਬੰਦਾ ਅੱਜ ਸਟਰਗਲ ਕਰ ਰਿਹਾ, ਅੱਜ ਸੰਕਟ ਦੇ ਵਿੱਚ ਆ, ਹੋ ਸਕਦਾ ਉਹਦੇ ਕੋਲੇ ਖਾਣ ਲਈ ਪੈਸੇ ਹੈ ਨਹੀਂ, ਉਹ ਫੂਡ ਬੈਂਕ ਤੇ ਡਿਪੈਂਡ ਕਰਦਾ।
ਉਹ ਬੰਦਾ ਜਦੋਂ ਸੈੱਟ ਹੋ ਜਾਂਦਾ, ਜਦੋਂ ਥੋੜ੍ਹਾ ਜਿਹਾ ਉਹ ਸੰਕਟ ਚੋਂ ਬਾਹਰ ਆ ਜਾਂਦਾ, ਉਹੀ ਲੋਕ ਆ ਜਿਹੜੇ ਫੂਡ ਬੈਂਕ ਨੂੰ ਫਿਰ ਸਪੋਰਟ ਕਰਦੇ ਆ। ਸੋ ਹੁਣ ਇਹ ਇੱਕ ਸੰਕਟ ਜਿਹੜਾ ਇੱਥੇ ਬਣਿਆ ਆ, ਕਈ ਜਿਹੜੇ ਪਰਿਵਾਰ ਨੇ ਉਹਨਾਂ ਨੂੰ ਇੱਥੇ ਇਹ ਸਾਰੇ ਕੁਛ ਦੇ ਨਾਲ ਜੂਝਣਾ ਪੈ ਰਿਹਾ। ਤੇ ਇਹ ਸਰੀ ਦੇ ਵਿੱਚ ਵੀ ਕਾਫੀ ਘਰ ਜਿਹੜੇ ਨੇ ਲੋਕਲ ਫੈਮਲੀਜ਼ ਨੂੰ, ਇਹ ਘੱਟੋ ਘੱਟ 1,69,476 ਲੋਕਾਂ ਨੂੰ, ਮਤਲਬ ਲਗਭਗ 51,000 ਘਰਾਂ ਨੂੰ ਸਰੀ ਦੇ ਵਿੱਚ ਤੇ ਨਾਰਥ ਡੈਲਟਾ ਦੇ ਵਿੱਚ ਇਹਨਾਂ ਨੇ ਇਹ ਦਿੱਤਾ ਹੈ। ਡਿਸਟ੍ਰੀਬਿਊਸ਼ਨ ਜਿਹੜੀ ਰਫਲੀ 1200 ਫੈਮਲੀਜ਼ ਨੂੰ ਇੱਕ ਹਫ਼ਤੇ ਦੇ ਵਿੱਚ ਇਹ ਸਪੋਰਟ ਸਕੂਲਾਂ ਦੇ ਵਿੱਚ, ਸ਼ੈਲਟਰ ਦੇ ਵਿੱਚ ਤੇ ਹੋਰ ਸਾਰਿਆਂ ਦੇ ਉੱਤੇ ਦੇ ਰਹੇ ਆ। 23,000 ਸਕੁਏਅਰ ਫੁੱਟ ਦੀ ਇਹਨਾਂ ਦੀ ਆਪਣੀ ਫੈਸਿਲਿਟੀ ਆ, ਤਿੰਨ ਕਮਿਊਨਿਟੀ ਡੇਪੂ ਆ, ਪੰਜ ਵਹੀਕਲ ਆ ਇਹਨਾਂ ਦੇ ਕੋਲ, ਦੋ ਲਿਫਟ ਟਰੱਕ ਆ ਤੇ ਲਗਭਗ 200 ਦੇ ਜ਼ਿਆਦਾ ਐਕਟਿਵ ਵਲੰਟੀਅਰ ਆ ਸਰੀ ਫੂਡ ਬੈਂਕ ਦੇ। ਫਿਰ ਜਾ ਕੇ ਇਹ ਸਾਰਾ ਕੰਮ ਕਾਰ ਜਿਹੜਾ ਹੋ ਰਿਹਾ ਆ। ਔਰ ਫਾਈਨੈਂਸ਼ੀਅਲੀ ਇਹਨਾਂ ਦੀ ਜਿਹੜੀ ਐਫੀਸ਼ੀਐਂਸੀ ਆ, 4 ਸਟਾਰ ਇਹਨਾਂ ਨੂੰ ਚੈਰਿਟੀ ਇੰਟੈਲੀਜੈਂਸ ਦੇ ਉੱਤੇ ਦਿੱਤੇ ਆ ਤੇ ਮਤਲਬ ਇਹ ਕਾਫੀ ਵੱਡਾ ਇਹਨਾਂ ਦਾ ਜਿਹੜਾ ਸਾਰਾ ਤਾਣਾ ਬਾਣਾ ਆ। ਪਰ ਫਿਰ ਵੀ ਇਹਨਾਂ ਦੇ ਜਿਹੜੇ ਚਾਈਲਡ ਫੋਕਸਡ ਪ੍ਰੋਗਰਾਮਸ ਨੇ, ਉਹਨਾਂ ਦੇ ਉੱਤੇ ਖਾਸ ਤੌਰ ਦੇ ਉੱਤੇ ਜਿਹੜਾ ਇਹ ਧਿਆਨ ਦਿੰਦੇ ਆ। ਅਗਲੀ ਗੱਲਬਾਤ ਤੋਂ ਥੋੜ੍ਹੀ ਇੱਕ ਡਾਕਟਰ ਬਾਰੇ ਆ। ਡਾਕਟਰ ਸਟਾਕਟਨ BC ਦੇ ਹਸਪਤਾਲ ਦੇ ਵਿੱਚ ਕੰਮ ਕਰਦੀ ਆ ਤੇ ਉਹਨੇ ਇੱਕ ਸਾਈਨ ਵਾਰਨਿੰਗ ਮਰੀਜ਼ਾਂ ਦੇ ਲਈ ਇੱਕ ਸਾਈਨ, ਉਹਦੇ ਤੇ ਵਾਰਨਿੰਗ ਲਿਖੀ ਆ। ਉਹ ਜਿਹੜੀ ਵਾਰਨਿੰਗ ਇਹਦੇ ਬਾਰੇ ਆ ਕਿ ਇੱਥੇ ਭੀੜ ਜ਼ਿਆਦਾ, ਓਵਰ ਕਰਾਊਡਡ ਆ ਜਾਂ ਅਨਸੇਫ ਆ ਐਮਰਜੈਂਸੀ ਰੂਮ, ਉਹਦੇ ਬਾਰੇ ਇੱਕ ਵਾਰਨਿੰਗ, ਇੱਕ ਸਾਈਨ, ਇੱਕ ਉੱਥੇ ਬੋਰਡ ਲਾਇਆ ਗਿਆ। ਉਹ ਕਹਿੰਦੀ ਵੀ ਮੈਂ, ਜਿਹੜਾ ਡਾਕਟਰ ਉਹਨੇ ਵੀ ਲਾਇਆ ਤੇ ਨਾਲ ਹੋਰਾਂ ਨੇ ਵੀ ਲਾਇਆ। ਕਹਿੰਦੀ ਵੀ ਦੂਜੇ ਡਾਕਟਰ ਨੇ ਵੀ ਇਹ ਸਾਰਾ ਕੁਝ ਲਿਖਣ ਦੇ ਵਿੱਚ ਮਦਦ ਕੀਤੀ ਤੇ ਉਹਨਾਂ ਨੂੰ ਪਰਮਿਸ਼ਨ ਦੇ ਦਿੱਤੀ ਵੀ ਇਹਨੂੰ ਪੋਸਟ ਕਰ ਦਿਓ, ਪਰ ਬਾਅਦ ਦੇ ਵਿੱਚ ਕੱਲੀ ਉਹਦੇ ਉੱਤੇ ਸਾਰੀ ਗੱਲ ਆ ਗਈ। ਹਸਪੀਟਲ ਵਾਲਿਆਂ ਨੇ ਕੈਮਰੇ ਦੇਖੇ, ਫਰੇਜ਼ਰ ਹੈਲਥ ਨੇ ਸਿਕਿਉਰਿਟੀ ਕੈਮਰੇ ਦੇਖੇ, ਫੁਟੇਜ ਦੇਖੇ ਤੇ ਇਹ ਦੇਖਿਆ ਵੀ ਇਹ ਜਿਹੜਾ ਸਾਈਨ ਆ ਇਹ ਕੌਣ ਲਾ ਰਿਹਾ, ਤੇ ਉਹਨਾਂ ਨੇ ਸਿੱਧਾ ਕਿਹਾ ਕਿ ਭਾਈ ਤੂੰ ਇਹ ਲਾ ਰਹੀ ਆ, ਤੁਸੀਂ ਇਹ ਲਾ ਰਹੇ ਆ ਤੇ ਤੁਹਾਡੀ ਜ਼ਿੰਮੇਵਾਰੀ ਆ। ਉਹਨਾਂ ਨੂੰ ਉਹਨਾਂ ਨੇ ਕਹਿ ਲਓ ਕਿ ਸਜ਼ਾ ਦੇ ਦਿੱਤੀ। ਹੁਣ ਉਹਨੇ ਡਾਕਟਰ ਨੇ ਹਸਪਤਾਲ ਨੂੰ ਸੂ ਕੀਤਾ, ਕੇਸ ਕੀਤਾ ਉਹਨਾਂ ਦੇ, ਡਾਕਟਰ ਸਟਾਕਟਨ ਨੇ। ਉਹਨੇ ਇਹ ਕਿਹਾ ਆ ਕਿ ਉਹਨੂੰ ਇੱਥੇ ਤੱਕ ਮਜਬੂਰ ਹੋਣਾ ਪਿਆ ਵੀ ਉਹਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ ਬੋਲਣ ਦੇ ਲਈ, ਤੇ ਉਹਨੇ ਹੁਣ ਫਰੇਜ਼ਰ ਹੈਲਥ ਨੂੰ ਸੂ ਕੀਤਾ ਵੀ ਤੁਸੀਂ ਮੇਰੇ ਨਾਲ ਇਨਸਾਫ ਨਹੀਂ ਕੀਤਾ। ਹਸਪਤਾਲ ਦੇ ਵਿੱਚ ਵਾਇਲੈਂਸ ਆ। ਉਹਨੇ ਇਹ ਕਿਹਾ ਕਿ ਸਟਾਫ ਦੇ ਉੱਤੇ ਕਈ ਵਾਰੀ ਹਮਲੇ ਹੋਏ ਆ, ਇੱਕ ਨਰਸ ਨੂੰ ਬਹੁਤ ਬੁਰੀ ਤਰ੍ਹਾਂ ਜ਼ਖਮੀ ਕੀਤਾ, ਡਾਕਟਰ ਨੂੰ ਇੱਕ ਕੁੱਤੇ ਨੇ ਕੱਟ ਲਿਆ, ਮਤਲਬ ਕੋਈ ਰੀਅਲ ਚੇਂਜ ਹੋਈ ਨਹੀਂ ਇਹ ਸਾਰੇ ਕੁਝ ਨੂੰ ਸੇਫ ਕਰਨ ਦੇ ਲਈ।
ਤੇ ਸੁਣਦਾ ਕੋਈ ਨਹੀਂ ਆ। ਕਹਿੰਦੀ ਵੀ ਜਦੋਂ ਵਰਕਰ ਜਿਹੜੇ ਆ ਉਹਨਾਂ ਨੂੰ ਪੁੱਛਿਆ ਜਾਂਦਾ ਕਿ ਕਈ ਵੇਲਿਆਂ ਦੇ ਉੱਤੇ ਮਦਦ ਦੇ ਲਈ, ਪਰ ਹੈਲਥ ਅਥਾਰਟੀ ਜਿਹੜੀ ਆ ਉਹ ਇਹਨੂੰ ਇਗਨੋਰ ਕਰ ਦਿੰਦੀ ਆ। ਡਾਕਟਰ ਸਟਾਕਟਨ ਨੇ ਇਹ ਕਿਹਾ ਕਿ ਇਹ ਸਿਰਫ ਸਰੀਰਕ ਤੌਰ ਤੇ ਖਤਰਾ ਨਹੀਂ ਹੈ ਵੀ ਕਿਸੇ ਦੀਆਂ ਹੱਡੀਆਂ ਤੋੜ ਦਿੱਤੀਆਂ ਹਸਪਤਾਲ ਦੇ ਵਿੱਚ ਜਾਂ ਪਸਲੀਆਂ ਤੋੜ ਦਿੱਤੀਆਂ, ਇਦਾਂ ਦੀ ਕੋਈ ਗੱਲਬਾਤ ਆ। ਉਹ ਕਹਿੰਦੇ ਵੀ ਇੱਥੇ ਇੱਕ ਹੋਰ ਤਰ੍ਹਾਂ ਦਾ ਡਰ ਵੀ ਆ ਜਿਹੜਾ ਬੋਲਣ ਨਹੀਂ ਦਿੰਦਾ, ਮਤਲਬ ਉਹ ਵੀ ਇੱਕ ਵੱਡਾ ਸੰਕਟ ਆ। ਸਰਕਾਰ ਨੇ ਮਦਦ ਕੋਈ ਨਹੀਂ ਕੀਤੀ। BC ਦੇ ਜਿਹੜੇ ਪੋਲੀਟੀਸ਼ੀਅਨ ਨੇ ਉਹਨਾਂ ਨੇ ਕਿਹਾ ਕਿ ਸਰਕਾਰ ਜਿਹੜੀ ਸੇਫਟੀ ਨੂੰ ਸੀਰੀਅਸਲੀ ਲੈ ਨਹੀਂ ਰਹੀ ਤੇ ਉਹਨਾਂ ਲੋਕਾਂ ਨੂੰ ਸਜ਼ਾ ਦੇ ਰਹੀ ਹੈ ਜਿਹੜੇ ਲੋਕ ਸੱਚ ਬੋਲਦੇ ਆ ਵੀ ਇੱਥੇ ਹਾਲਾਤ ਠੀਕ ਨਹੀਂ ਆ। ਸੋ ਫਰੇਜ਼ਰ ਹੈਲਥ ਤੇ ਮਿਨਿਸਟਰੀ ਆਫ ਹੈਲਥ ਨੇ ਇਹ ਕਿਹਾ ਕਿ ਉਹਦੇ ਤੇ ਕਮੈਂਟ ਨਹੀਂ ਕਰ ਸਕਦੇ ਕਿਉਂਕਿ ਕੇਸ ਅਦਾਲਤ ਦੇ ਵਿੱਚ ਆ। ਡਾਕਟਰ ਇਹਦੇ ਵਿੱਚ ਤਬਦੀਲੀ ਚਾਹੁੰਦੀ ਆ ਤੇ ਡਾਕਟਰ ਸਟਾਕਟਨ ਨੇ ਕਿਹਾ ਕਿ ਉਹ ਚਾਹੁੰਦੀ ਆ ਕਿ ਇਹਨਾਂ ਸਮੱਸਿਆ ਨੂੰ ਫਿਕਸ ਕੀਤਾ ਜਾਵੇ, ਪਰ ਹੁਣ ਉਹ ਆਪਣੀ ਜੌਬ ਨੂੰ ਬਚਾਉਣ ਦੇ ਲਈ ਤਾਂ ਕਿ ਉਹ ਬੋਲ ਸਕੇ ਇਹਦੇ ਲਈ ਸਟਰਗਲ ਕਰ ਰਹੀ ਹੈ। ਸੋ ਸੇਫਟੀ ਕੰਸਰਨ, ਇਹ ਐਮਰਜੈਂਸੀ ਦੇ ਵਿੱਚ ਈਗਲ ਰਿਜ ਹਸਪਤਾਲ ਦੇ ਵਿੱਚ ਡਾਕਟਰ ਆ ਤੇ ਮਰੀਜ਼ਾਂ ਦੀ ਤੇ ਆਪਣੀ ਸੇਫਟੀ ਦੇ ਲਈ ਜਦੋਂ ਇਹਨੇ ਬੋਲਿਆ ਉਸ ਵੇਲੇ, ਹੁਣ ਜਿਹੜਾ ਇਹਨੇ ਕੇਸ ਕੀਤਾ ਵੀ ਸਾਰੇ ਹੀ ਨਾਲ ਸੀ ਮੇਰੇ, ਬਾਕੀ ਵੀ ਸੀਗੇ, ਡਾਕਟਰ ਵੀ ਸੀਗੇ, ਹੋਰ ਵੀ ਸੀਗੇ, ਤੇ ਕਿਉਂਕਿ ਮੈਂ ਸਿਰਫ ਲਾ ਦਿੱਤਾ ਬੋਰਡ ਤੇ ਇਸ ਕਰਕੇ ਸਾਰਾ ਕੁਝ ਜਿਹੜਾ ਆ ਉਹ ਮੈਨੂੰ ਡਿਸਮਿਸ ਕਰ ਦਿੱਤਾ ਇਹਨਾਂ ਨੇ। ਤੇ ਜਦੋਂ ਕਿ ਉਹਨੇ ਇਹ ਕਿਹਾ ਕਿ ਇਹ ਕੰਸਟਰਕਟਿਵ ਡਿਸਮਿਸਲ ਆ। ਸੋ ਫਰੇਜ਼ਰ ਹੈਲਥ ਨੇ ਇਹਨੂੰ ਸਰਵੇਲੈਂਸ ਫੁਟੇਜ ਨੂੰ ਦੇਖ ਕੇ ਤੇ ਫੇਰ ਇਹਦੇ ਉੱਤੇ ਇਹ ਕਾਰਵਾਈ ਕੀਤੀ ਹੈ, ਜਿਹਦਾ ਹੁਣ ਰੌਲਾ ਰੱਪਾ ਪਿਆ ਤੇ ਮਾਮਲਾ ਅਦਾਲਤ ਦੇ ਵਿੱਚ ਪਹੁੰਚ ਚੁੱਕਿਆ ਹੈ। ਕੈਨੇਡਾ ਅਮਰੀਕਾ ਦੇ ਵਿੱਚ ਤਣਾਅ ਜਦੋਂ ਦੇ ਰਾਸ਼ਟਰਪਤੀ ਟਰੰਪ ਆਇਆ ਪੈਦਾ ਹੋਇਆ ਬਹੁਤ ਵਧਿਆ, ਬਾਅਦ ਦੇ ਵਿੱਚ ਠੀਕ ਠਾਕ ਹੋ ਗਿਆ, ਪਰ ਹਜੇ ਵੀ ਜਿਹੜੇ ਬਹੁਤ ਘੱਟ ਕੈਨੇਡਾ ਵਾਸੀ ਨੇ ਜਿਹੜੇ ਅਮਰੀਕਾ ਜਾ ਰਹੇ ਆ। ਕੈਨੇਡਾ ਵਾਲੇ ਜਿਹੜੇ ਹੁਣ ਜਿਹੜੇ ਕੈਨੇਡੀਅਨ ਰਿਟਰਨ ਵਾਪਸ ਆ ਰਹੇ ਆ US ਬਾਈ ਏਅਰ, ਉਹਨਾਂ ਦੀ ਗਿਣਤੀ ਵੀ ਥੱਲੇ ਚਲੇ ਗਈ ਹੈ। 24.2% ਆਏ ਮਈ 2024 ਦੇ ਮੁਕਾਬਲੇ ਦੇ ਵਿੱਚ। ਜਿਹੜੇ ਕਾਰਾਂ ਦੇ ਟ੍ਰਿਪ ਆ ਉਹ ਤਾਂ ਘਟੇ ਹੀ ਸੀਗੇ, ਉਹ ਜ਼ਿਆਦਾ ਥੱਲੇ ਨੂੰ ਚਲੇ ਗਏ ਆ। ਜਿਹੜੇ ਕਾਰ ਟ੍ਰਿਪ ਸੀਗੇ ਉਹ ਮਤਲਬ 38.1% ਪਿਛਲੇ ਸਾਲ ਨਾਲੋਂ ਘਟੇ ਆ। ਸੋ ਆਮ ਤੌਰ ਦੇ ਉੱਤੇ ਅਸੀਂ ਬਾਰਡਰਾਂ ਦੇ ਉੱਤੇ ਰਸ਼ ਦੇਖਦੇ, ਬਾਰਡਰਾਂ ਦੇ ਉੱਤੇ ਗਿਣਤੀ ਦੀ ਗੱਲ ਕਰਦੇ ਹਾਂ, ਹਵਾਈ ਸਫ਼ਰ ਦੇ ਵਿੱਚ ਆਉਣ ਵਾਲਿਆਂ ਦੀ ਗਿਣਤੀ ਵੀ ਘਟ ਗਈ ਹੈ। ਕੈਨੇਡੀਅਨਸ ਜਿਹੜੇ ਨੇ ਉਹ ਅਮਰੀਕਾ ਨੂੰ ਅਵਾਇਡ ਕਰ ਰਹੇ ਆ ਕਿਉਂਕਿ ਟਰੰਪ ਦੇ ਟੈਰਿਫ ਕਰਕੇ ਤੇ ਨਵੀਂ ਜਿਹੜੀ ਕੰਟਰੋਵਰਸ਼ੀਅਲ ਉਹਨਾਂ ਦੀ 51st state comment ਦੇ ਕਰਕੇ ਸੀ। ਜ਼ਿਆਦਾ ਕੈਨੇਡੀਅਨ ਇਸ ਵੇਲੇ ਓਵਰਸੀਜ਼ ਵਿਜ਼ਿਟ ਕਰ ਰਹੇ ਆ। ਇਹ ਨਹੀਂ ਹੈ ਕਿ ਕੈਨੇਡਾ ਵਾਲੇ ਬਾਹਰ ਨਹੀਂ ਜਾ ਰਹੇ, ਕੈਨੇਡਾ ਵਾਲੇ ਬਹੁਤ ਸਫ਼ਰ ਕਰ ਰਹੇ ਆ ਬਾਹਰ, ਪਰ ਅਮਰੀਕਾ ਨਹੀਂ ਜਾ ਰਹੇ, ਦੂਜੇ ਦੇਸ਼ਾਂ ਦੇ ਵਿੱਚ ਜਾ ਰਹੇ ਆ। ਦੂਜਿਆਂ ਦੇ ਦੇਸ਼ਾਂ ਦੇ ਵਿੱਚ ਜਾਣਾ 9.8% ਵਧਿਆ। ਮਤਲਬ ਇਹ ਆ ਕਿ ਕੈਨੇਡੀਅਨ ਜਿਹੜੇ ਆ ਉਹ ਜ਼ਿਆਦਾ ਮਤਲਬ ਅਬਰੋਡ ਟਰੈਵਲ ਕਰ ਰਹੇ ਆ, ਅਮਰੀਕਾ ਦੇ ਵਿੱਚ ਨਹੀਂ ਕਰ ਰਹੇ। ਟੋਟਲ ਜਿਹੜੇ ਇੰਟਰਨੈਸ਼ਨਲ ਟਰੈਵਲ ਨੇ ਉਹ ਓਵਰਆਲ, ਮਤਲਬ ਉਹਦੇ ਵਿੱਚ ਕੈਨੇਡੀਅਨਸ ਵੀ ਆਉਂਦੇ ਆ, ਨਾਨ ਰੈਜ਼ੀਡੈਂਟ ਵੀ ਆਉਂਦੇ ਆ, ਇੰਟਰਨੈਸ਼ਨਲ ਏਅਰ ਜਿਹੜੇ ਟਰੈਵਲ ਹੈਗੀ ਹੈ ਕੈਨੇਡਾ ਦੇ ਵਿੱਚ, ਉਹ ਪਿਛਲੇ ਸਾਲ ਨਾਲੋਂ ਡਾਊਨ ਹੋਏ ਆ। ਜਿਹੜੇ ਉਧਰਲੇ ਪਾਸਿਓਂ ਜਿਹੜੇ ਅਮਰੀਕਾ ਵਾਲੇ ਵੀ ਕੈਨੇਡਾ ਘੱਟ ਆ ਰਹੇ ਆ, 4,39,800 ਜਿਹੜੇ ਅਮਰੀਕਾ ਦੇ ਵਿੱਚ ਰਹਿਣ ਵਾਲੇ ਆ, ਉਹ ਕੈਨੇਡਾ ਦੇ ਵਿੱਚ ਬਾਈ ਏਅਰ ਆਏ ਆ। ਇਹ 24 ਨਾਲੋਂ ਘੱਟ ਆ। ਸੋ ਜਿਹੜੇ ਨਾਨ US international visitor ਨੇ ਕੈਨੇਡਾ ਦੇ ਵਿੱਚ, ਉਹ ਵੀ 2.3% ਤੱਕ ਘਟੇ ਆ। ਸੋ ਇਹ ਇੱਕ ਵੱਡਾ ਜਿਹੜਾ ਅਸਰ ਆ। ਟੋਟਲ ਏਅਰ ਅਰਾਈਵਲ ਜਿਹੜੇ ਕੈਨੇਡਾ ਦੇ ਵਿੱਚ ਆ, 8,94,200 ਵਿਜ਼ਿਟਰ ਹੋਏ ਆ ਕੈਨੇਡਾ ਦੇ ਵਿੱਚ ਮਈ ਮਹੀਨੇ ਦੇ ਵਿੱਚ। ਸੋ ਜਿਹੜਾ ਓਵਰਆਲ ਟ੍ਰੈਂਡ ਆ, ਉਹ ਪਿਛਲੇ ਕਾਫੀ ਸਮੇਂ ਦੇ ਵਿੱਚ ਬਦਲ ਰਿਹਾ ਆ, ਜਿਹਦਾ ਆਉਣ ਵਾਲੇ ਸਮੇਂ ਦੇ ਵਿੱਚ ਇਕਨੋਮੀ ਉੱਤੇ ਜਾਂ ਜਿਹੜੀਆਂ ਦੂਜੀਆਂ ਚੀਜ਼ਾਂ ਨੇ, ਉਹਨਾਂ ਦੇ ਉੱਤੇ ਕਾਫੀ ਜ਼ਿਆਦਾ ਅਸਰ ਦੇਖਣ ਨੂੰ ਮਿਲ ਸਕਦਾ ਹੈ। ਰੌਲਾ ਇਹਦੇ ਵਿੱਚ ਮੁੱਖ ਤੌਰ ਦੇ ਉੱਤੇ ਪਾਲਿਸੀਜ਼ ਦਾ ਆ। ਜਿਹੜੀ ਇੱਥੇ ਜਦੋਂ ਇਹ ਬਾਈ ਕਾਰ ਵੀ ਰੋਡ ਕ੍ਰਾਸ ਕਰਦੇ ਆ, ਬਾਈ ਕਾਰ ਰੋਡ ਕ੍ਰਾਸ ਕਰਨ ਵੇਲੇ ਵੀ ਇੰਨੀਆਂ ਜ਼ਿਆਦਾ ਦਿੱਕਤਾਂ ਆ, ਪੁੱਛ ਪ੍ਰਤੀਤ ਆ। ਤੁਸੀਂ ਜਦੋਂ ਕ੍ਰਾਸ ਕਰ ਵੀ ਜਾਂਦੇ ਹੋ, ਪਹਿਲਾਂ ਤਾਂ ਹੁੰਦਾ ਸੀ ਸੈਕੰਡਰੀ ਚੈੱਕ ਦੇ ਵਿੱਚ ਭੇਜ ਦਿੰਦੇ, ਤੁਸੀਂ ਬਾਰਡਰ ਦੇ ਉੱਤੇ ਜਾ ਕੇ ਆਪਣਾ ਚੈੱਕ ਕਰਵਾਉਂਦੇ ਆ ਪਾਸਪੋਰਟ ਜਾਂ ਤੁਹਾਡਾ ਜਿਹੜਾ ਕਾਰਡ ਆ, ਉਹ ਜਦੋਂ ਤੁਸੀਂ ਦੇਖ ਲੈਂਦੇ ਆ, ਤੁਹਾਨੂੰ ਜਾਣ ਦਿੰਦੇ ਆ। ਜੇ ਤੁਹਾਡਾ ਕੋਈ ਚੈੱਕ ਕਰਨਾ ਜਾਂ ਤੁਹਾਨੂੰ ਲੱਗਦਾ ਕਿ ਥੋੜ੍ਹੀ ਜਿਹੀ ਹੋਰ ਪੁੱਛਗਿੱਛ ਦੀ ਲੋੜ ਆ ਜਾਂ ਤੁਹਾਡਾ ਕੋਈ ਹੋਰ ਇਸ਼ੂ ਆ, ਉਹ ਤੁਹਾਨੂੰ ਸੈਕੰਡਰੀ ਦੇ ਵਿੱਚ ਭੇਜ ਦਿੰਦੇ ਕਿ ਉਹ ਪਰਲੇ ਪਾਸੇ ਜਾ ਕੇ ਤੁਸੀਂ ਉੱਥੇ ਚਲੇ ਜਾਓ। ਹੁਣ ਉਹਦੇ ਤੋਂ ਅੱਗੇ ਜਾ ਕੇ ਫਿਰ ਪੁੱਛ ਲੈਂਦੇ ਆ, ਉਹਦੇ ਤੋਂ ਪਹਿਲਾਂ ਵੀ ਪੁੱਛ ਲੈਂਦੇ ਆ। ਉਹ ਜਿਹੜਾ ਡਰ ਆ, ਉਸ ਚੀਜ਼ ਨੇ ਦੋਹਾਂ ਦੇਸ਼ਾਂ ਦਾ ਨੁਕਸਾਨ ਕੀਤਾ। ਉਧਰਲੇ ਪਾਸੇ ਵੀ ਨੁਕਸਾਨ ਹੋਇਆ। ਜਿਹੜੀ ਕੈਲੀਫੋਰਨੀਆ ਦੇ ਗਵਰਨਰ ਨੇ ਗੈਵਨ ਨਿਊਸਮ, ਇੱਥੋਂ ਤੱਕ ਉਹਨਾਂ ਨੇ ਪਿਛਲੇ ਸਮੇਂ ਦੇ ਵਿੱਚ ਕਹਿ ਦਿੱਤਾ ਸੀ ਕਿ ਸਾਡਾ ਹੀ ਵਾਸ਼ਿੰਗਟਨ ਤੋਂ ਦੂਰੀ ਬਹੁਤ ਆ, ਕਈ ਹਜ਼ਾਰ ਮੀਲ ਦੀ ਦੂਰ ਆ ਅਸੀਂ। ਵਾਸ਼ਿੰਗਟਨ ਮਤਲਬ ਜਿੱਥੇ ਅਮਰੀਕਾ ਦੀ ਰਾਜਧਾਨੀ ਤੋਂ ਵੀ ਉੱਥੋਂ ਅਸੀਂ ਬਹੁਤ ਦੂਰ ਆ, ਸਾਡੀ ਉਹਨਾਂ ਨਾਲ ਉਨੀ ਸਾਂਝ ਨਹੀਂ ਜਿੰਨੀ ਸਾਡੀ ਤੁਹਾਡੇ ਨਾਲ ਸਾਂਝ ਆ, ਬ੍ਰਿਟਿਸ਼ ਕੋਲੰਬੀਆ ਦੇ ਨਾਲ, ਵੀ ਤੁਸੀਂ ਆਓ ਇੱਥੇ। ਸਪੈਸ਼ਲੀ ਉਹਨਾਂ ਨੇ ਕੈਨੇਡਾ ਵਾਸੀਆਂ ਨੂੰ ਕਿਹਾ ਸੀ ਵੀ, ਔਰ BC ਨੂੰ ਖਾਸ ਕਰਕੇ, ਤੁਸੀਂ ਉੱਥੇ ਆਓ। ਜਦੋਂ ਕਿ ਜਿਹੜੇ ਸਾਡੇ ਪ੍ਰੀਮੀਅਰ ਨੇ ਡੇਵਿਡ ਈਬੀ, ਇਹਨਾਂ ਨੇ ਕਿਹਾ ਸੀ ਵੀ ਨਹੀਂ, ਅਸੀਂ ਅਵੋਇਡ ਕਰੋ, ਅਸੀਂ ਨਹੀਂ ਜਾਣਾ ਚਾਹੁੰਦੇ ਉੱਥੇ। ਸੋ ਉਹ ਬਾਵਜੂਦ ਦੋਹਾਂ ਪਾਸਿਆਂ ਦੇ ਜਿਹੜੇ ਲੀਡਰ ਨੇ ਉਹ ਅਪੀਲਾਂ ਵੀ ਕਰ ਰਹੇ ਆ, ਪਰ ਜਿਹੜੀ ਟੈਨਸ਼ਨ ਆ ਉਹ ਵਧੀ ਆ, ਕਿਉਂਕਿ ਅਮਰੀਕਾ ਦੇ ਵਿੱਚ ਜਿਹੜੇ ਅਮਰੀਕਾ ਦੇ ਗ੍ਰੀਨ ਕਾਰਡ ਹੋਲਡਰ ਨੇ, ਕਿੰਨੇ ਇੰਸੀਡੈਂਟ ਇੱਥੇ ਸਿਆਟਲ ਟਕੋਮਾ ਏਅਰਪੋਰਟ ਦੇ ਉੱਤੇ ਹੋ ਚੁੱਕੇ ਆ ਕਿ ਬੰਦੇ ਨੂੰ 20 ਸਾਲ ਹੋ ਗਏ ਅਮਰੀਕਾ ਦੇ ਵਿੱਚ ਰਹਿੰਦੇ ਨੂੰ, ਗ੍ਰੀਨ ਕਾਰਡ ਉਹਦੇ ਕੋਲ ਆ, ਫਿਲੀਪੀਨ ਗਿਆ, ਜਦੋਂ ਵਾਪਸ ਆ ਕੇ ਉਹਨੇ ਉੱਥੇ ਉਤਰਿਆ ਤੇ ਉਹਨੂੰ ਉਹ ਪਾਸੇ ਲੈ ਗਏ ਤੇ ਬਾਅਦ ਚ ਟੱਬਰ ਨਾਲ ਉਹ ਪਾਸੇ ਕਰਕੇ ਪਤਾ ਹੀ ਨਹੀਂ ਉਹਦਾ ਕੀ ਬਣਨਾ ਤੇ ਕੀ ਉਹਨੂੰ ਮਤਲਬ ਜੇਲ੍ਹ ਦੇ ਵਿੱਚ ਲੈ ਗਏ ਵੀ ਕਿ ਤੂੰ ਫਲਾਣੇ ਫਲਾਣੇ ਸਾਲ ਦੇ ਵਿੱਚ ਇੱਕ ਆਹ ਜੁਰਮ ਕੀਤਾ ਸੀ ਤੇ ਜੁਰਮ ਵੀ ਕੋਈ ਬਹੁਤ ਵੱਡਾ ਨਹੀਂ, ਇਸ ਕਰਕੇ ਤੇਰੇ ਉੱਤੇ ਕਾਰਵਾਈ ਹੋਣੀ ਹੈ। ਉਹ ਜਿਹੜਾ ਮਾਹੌਲ ਆ, ਘਟਨਾਵਾਂ ਕਿੰਨੀਆਂ ਵਾਪਰਦੀਆਂ, ਸਾਹਮਣੇ ਕਿੰਨੀਆਂ ਆਉਂਦੀਆਂ, ਲੋਕਾਂ ਦੇ ਵਿੱਚ ਇੱਕ ਖਾਸ ਤੌਰ ਤੇ ਇਹਨੂੰ ਲੈ ਕੇ ਡਰ ਪਾਇਆ ਜਾ ਰਿਹਾ। ਸੋ ਓਵਰਆਲ ਅਮਰੀਕਾ ਕੈਨੇਡਾ ਦਾ ਟਰੈਵਲ ਜਿਹੜਾ ਇਹ ਕਾਫੀ ਜ਼ਿਆਦਾ ਘਟਿਆ ਹੈ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।